ਉਹ ਬਸ ਫੋਟੋ ਖਿੱਚ ਕੇ ਪਾ ਦੇਣੀ ਇੱਕ FB ਤੇ ਇੱਕ ਇੰਸਟਾ ਤੇ, ਹੋ ਯਾਰਾਂ ਵਿੱਚ ਠੁੱਕ ਜੀ ਬਣ ਜੂਗੀ, ਆਈਫੋਨ ਲੈ ਲਿਆ ਕਿਸ਼ਤਾਂ ਤੇ। ਹੋ ਰੋਟੀ ਟੁੱਕ ਦੀ ਫਿਕਰ ਨਹੀਂ, ਲਾਈਕਾਂ ਨਾਲ ਹੀ ਭੁੱਖ ਲੈ ਗਈ ਆ। ਅੱਜ ਕੱਲ ਦੀ ਜਨਰੇਸ਼ਨ ਤਾਂ ਬਾਈ ਫੋਨਾਂ ਜੋਗੀ ਰਹਿ ਗਈ ਆ। ਹੋ ਬੰਦੇ ਦੀ ਟਕਨੋਲਜੀ ਬੰਦੇ ਤੇ ਹੀ ਭਾਰੀ ਪੈ ਗਈ ਆ। ਆਖੇ ਮੈਂ ਨਹੀਂ ਜਾਣਾ ਭੂਆ ਦੇ ਉਥੇ, ਨੈਟ ਨਹੀਂ ਚੱਲਦਾ ਜੀਓ ਦਾ। ਹੋ 25% ਰਹਿ ਗਈ ਬੈਟਰੀ, ਦਿਲ ਹੀ ਘਟ ਗਿਆ ਸੀ ਉਹਦਾ। ਹੋ ਪਾਰਾ ਚੜ ਗਿਆ ਅਸਮਾਨੀ, ਸੁਣ ਕੇ ਰਾਣੋ ਚਾਰਜਰ ਲੈ ਗਈ ਆ। ਅੱਜ ਕੱਲ ਦੀ ਜਨਰੇਸ਼ਨ ਤਾਂ ਬਾਈ ਫੋਨਾਂ ਜੋਗੀ ਰਹਿ ਗਈ ਆ। ਉਹ ਬੰਦੇ ਦੀ ਟਕਨੋਲਜੀ ਬੰਦੇ ਤੇ ਹੀ ਭਾਰੀ ਪੈ ਗਈ ਆ। ਹੋ ਕਦੋਂ ਇਕੱਠੇ ਬੈਠੇ ਟੱਬਰ 'ਚ ਕਿੰਨੇ ਸਾਲ ਬੀਤ ਗਏ ਨਹੀਂ ਪਤਾ। ਤੂੰ ਵੀ ਕਿੱਧਰ ਦਾ ਚੰਗਾ ਜੋਧਿਆ, ਐਵੇਂ ਨਾ ਤੂੰ ਦੇ ਮਤਾਂ। ਹੋ ਤੇਰੀ ਵੀ ਤਾਂ ਜ਼ਿੰਦਗੀ ਇਹਦੇ ਆਲ ਦੁਆਲੇ ਰਹਿ ਗਈ ਆ। ਅੱਜ ਕੱਲ ਦੀ ਜਨਰੇਸ਼ਨ ਤਾਂ ਬਾਈ ਫੋਨਾਂ ਜੋਗੀ ਰਹਿ ਗਈ ਆ। ਹੋ ਬੰਦੇ ਦੀ ਟਕਨੋਲਜੀ ਬੰਦੇ ਤੇ ਹੀ ਭਾਰੀ ਪੈ ਗਈ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਲਜੀਤ ਚਾਹਲ। ਮੇਰੇ ਨਾਲ ਇਹ ਗਾਣਾ jodhvir chahal, ਮੇਰਾ ਛੋਟਾ ਭਰਾ, ਜਿਹਨੇ ਲਿਖਿਆ।